ਸਮਰਾਲਾ ਦੇ ਨਜ਼ਦੀਕੀ ਪਿੰਡ ਸ਼੍ਰੀ ਚੜ੍ਹ ਸਹਿਬ ਵਿਖੇ ਨਹਿਰ ਤੇ ਸੁਸ਼ੋਭਿਤ ਕਾਟ ਸੇਵਾ ਗੁਰਦੁਆਰਾ ਸਹਿਬ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨਪੇਟ ਹੋਏ। ਮੌਕੇ ਤੇ ਪਹੁੰਚੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਜਤੇਂਦਰ ਸਿੰਘ ਬਾਸ਼ਪਾ ਨੇ ਦੱਸਿਆ ਕਿ ਕੱਲ੍ਹ ਦੇਰ ਸ਼ਾਮ ਗੁਰਦੁਆਰਾ ਸਹਿਬ ਕਾਰ ਸੇਵਾ ਤੇ ਸੱਚਖੰਡ ਸਹਿਬ ਵਿੱਚ ਬਿਜਲੀ ਦੀਆਂ ਤਾਰਾਂ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ ਤੇ ਜਿਸ ਨਾਲ AC ਦਾ ਕੰਪਰੈਸ਼ਰ ਫਟ ਗਿਆ। ਜਿਸ ਕਾਰਨ ਅਗ ਲੱਗਣ ਦੇ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨ ਪੇਟ ਹੋ ਗਏ ਜਿਸ ਦੀ ਸੂਚਨਾ ਮਿਲਦਿਆਂ ਸਾਰ ਹੀ ਗੁਰਦੁਆਰਾ ਛਾਟ ਸਹਿਬ ਤੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਮੌਕੇ ਤੇ ਪਹੁੰਚੇ ਜਿਨ੍ਹਾਂ ਦੇ ਨਾਲ ਖਾਸ ਤੌਰ ਤੇ ਪੁਲਿਸ ਦੀਆਂ ਟੀਮਾਂ ਵੀ ਪਹੁੰਚੀਆਂ ਤੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਭਾਲਿਆ ਗਿਆ

वाहेगुरू जी का खालसा वाहेगुरू जी की फतेह पहला तो मैं ਆਪਣੇ ਮੰਗਦੇਆਂ ਘਹਿਰਾਈਐਸ ਨੂੰ ਇਹਨਾਂ ਅਫਸੋਸ ਜ਼ਾਹਰ ਕਰਦਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਜੋ ਹਾਦਸਾ ਸਾਡੇ ਤੇ ਕੱਲ ਵਾਪਰਿਆ ਉਹ ਲਗਭਗ ਸਾਡੇ 6 ਦਾ ਟਾਈਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਡੇਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਘਰਦਵਾਰ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਕੰਪਰੈਸ਼ਨ ਆ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਯਾਰ ਪਤਾ ਲੱਗਿਆ ਜਦੋਂ ਸਾਡੇ ਗੁਰਦੁਆਰਾ ਸਾਹਿਬ ਝਾਰ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮਿਲਾਜਮ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ ਸੰਭਾਲ ਕੇ ਫੇਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ ਸਾਰੀ ਰਾਤ ਸੰਤ ਦੇ ਜਾਪ ਕੀਤਾ ਔਰ ਅੱਜ ਸਵੇਰੇ ਰਾਤੀ ਅਸੀਂ ਫਾਰਮ ਕਰਤਾ ਸੀ ਮਾਨਜੋਗ ਪ੍ਰਧਾਨ ਸਾਹਿਬ ਰਵਿੰਦਰ ਸਿੰਘ ਜੀ ਧਾਮੀ ਜੀ ਸ਼ੋਮਨੀ ਗੋਦਾਰਾ ਪਰਵੰਦ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਤਿ ਸ਼੍ਰੀ ਕੇਸਗੜ ਸਾਹਿਬ ਤੋਂ ਉਹਨਾਂ ਦੇ ਮਨਜ਼ਰ ਸੰਗਤ ਤੇ ਉਹਨਾਂ ਨੇ ਸਿੰਘ ਸਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਉਹਨਾਂ ਸਿੱਤੋ ਗੋਗੰਦ ਸਾਹਿਬ ਲਈ ਤੋਰੀਆ ਬੜਾ ਦੁੱਖ ਹੁੰਦਾ ਹੈ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ પીੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਫੈਲਾ ਕੇ ਰੱਖੀਏ ਔਰ ਕੋਈ ਵੀ ਕੋਈ ਹੂਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ उसे टाइम इतने पुलिस प्रशासन पहुंच गया डीएसपी साहब मौके पर आए एस एच ओ साहब मौके पर आए एस एस पी साहब आए उन्होंने सारी रिपोर्ट इकट्ठी की थी और वो सैंपल भी लेके गए डी वी आर भी इसलिए सारा प्रशासन ने सारी देखे इतने कोई यह घटना नहीं वापरी ये सिर्फ एक अचानक कुदरती वापरी घटना का नतीजा हुआ मैं अरदास कर गुरु पातशाह अगे तो साढ़े परिवार ਤਾਂ ਕਿਤੇ ਮੇਲ ਲੱਗੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਾਡੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮੰਨ ਤੁਸੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਲੂੰਗਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਦੇ ਗੁਰੂ ਸਾਹਿਬ ਦੀ ਜਿੱਦੋਂ ਇਥੋਂ ਮੇਲਾ ਕੀਤਾ ਬੜਾ ਸ਼ਬਦਾਂ ਮੰਗ ਪਿਆ ਹੈ ਸੀ ਇਸ ਲਈ ਮੈਂ ਬਹੁਤਾ ਸ਼ਬਦ ਰੱਖਣ ਦਾ ਹੱਕ ਨਾ ਮੰਗਦਾ ਵਾਹਿਗੁਰੂ ਜੀ ਕਾ ਸਾਲ ਸਾਥ ਵਾਹਿਗੁਰੂ ਜੀ ਦੀ ਭਰਤੀ ਵਾਹਿਗੁਰੂ ਜੀ ਦਾ ਬਖਸ਼ਾ ਵਾਹਿਗੁਰੂ ਜੀ ਦੇ ਇਹ ਸਾਡੇ ਸਾਰੇ ਜਿਹੜੇ ਸਮਾਜ ਲਈ ਵੀ ਬੜੀ ਮਨਭਗੀ ਗੱਲ ਹੈ ਇਹ ਵੀ ਗੱਲ ਵਾਪਰੀ ਹੈ ਇਹ ਜਿਹੜਾ ਜੀਵੀ ਦਾ ਜਿਹੜਾ ਸ਼ਾਰਟ ਸਰਕਟ ਆਉਣ ਕਰ ਗਿਆ ਏਸੀ ਪ੍ਰੈਸ਼ਰ ਜਿਹੜਾ ਪੜ ਗਿਆ ਜਿੱਥੇ ਗੁਰਾਂ ਸਿੰਘ ਸਾਹਿਬ ਦਾ ਸੱਚ ਕੰਡ ਜਿਹੜਾ ਦਿਨ ਮਹਾਰਾਜ ਦੇ ਰੂਪ ਵਿੱਚ ਆਏ ਸੀ ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਹਾਰਾਜ ਦੇ ਦਿਨਾਂ ਰੂਪੇ ਦੇ ਵੀ ਬੀਬੇ ਹੋਏ ਅਲ ਜਿਹਦੇ ਮੌਜੂਦਾ ਸਾਡੇ ਐਸਐਮਸੀ ਮੈਂਬਰ ਹੁਆ ਤੋਂ ਤੇ ਸਿੰਘ ਸਾਹਿਬ ਜਿਹੜੇ ਐਸਐਮਸੀ ਵਲੋਂ ਕੇਸ਼ਵਰ ਸਾਹਿਬ ਹੋਏ ਸੀ ਇਹਦੇ ਮਰਿਆਦਾ ਦੇ ਇਨਸਾਫ ਤੋਂ ਦੋ ਜਨਸਾਧ ਦੇ ਸੁਪਰਾ ਸ਼੍ਰੀ ਗੋਵਿੰਦ ਰਸਾਉਲੀ ਚੱਲੇ ਪਏ ਥੱਲੇ ਪਏਗੇ ਜਰੂਰ ਇਨਸਾਫ ਹੋਊਗਾ ਤੇ ਪਰ ਕਾਬ ਸ਼੍ਰੀ ਕੱਲ ਤੱਕ ਸਭ ਨੂੰ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਰੋਪੇ ਇਨਵੈਸਟੀਗੇਸ਼ਨ ਸਾਡੀ ਟੀਮ ਦੇ ਸਾਹਮਣੇ ਆ ਜਿਹਨੇ ਮੌਕੇ ਦੇ ਸੈਂਪਲ ਵਾ ਲਈ ਦੇ ਜੁੜੀ ਫਾਈਨਲ ਰਿਪੋਰਟ ਹੋ ਗਈ ਜਿਹੜਾ ਸ਼੍ਰੀ ਕੱਲ ਪਛਾਦੋਂ ਰਿਪੋਰਟ ਲਾਈਟ ਜਿਹੜੀ ਜਿਆਦਾ ਆਨ ਕਰਕੇ ਤੇ ਦੂਜੇ ਦੋ ਇਸੇ ਵਾਟੋਂ ਕੱਟੋਗੇ ਇਹਦਾ ਜਿਹੜਾ ਏਸੀ ਦਾ ਕੰਪਰੈਸ਼ਨ ਬਣ ਗਿਆ ਸੀ ਜਿਹੜਾ ਜ਼ਿਆਦਾ ਲਾਈਟ ਆ। ਵਿੰਡੋ ਏਸੀ ਹੋਰ ਬਿੰਡ ਮੈਂ ਦੁੱਛਾ। ਹਾਂਜੀ ਬਾਈ ਨਾਲ ਜੁੜੇ ਜਰੀਏ ਵੀ ਅਪੀਲ ਕਰਦੇ ਜੀ ਨਾ ਜਿੱਥੇ ਸਤਜੰਨ ਸਾਹਿਬ ਆ ਕਿਸੇ ਵੀ ਤਰ੍ਹਾਂ ਦੇ ਲਗਦੇ ਏਸੀ ਦਾ ਇਹ ਆ। ਉਹ ਵਿੰਡੋ ਏਸੀ ਨਾਲ ਆਇਆ ਜੀ ਜਿਹਦੇ ਸਪੇਅਰ ਏਸੀ ਆ ਦੂਜੇ ਉਹ ਲਾਇਆ ਜਾਣ ਤਾਂ ਕਿ ਇਹ ਜਿਹੇ ਹਾਦਸੇ ਤੋਂ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਅਵਾਹ ਉਹ ਤੋਂ ਬਚੇ। ਤੇ ਨਗਰਾਨੀ ਜੀ ਵੀ ਅਸਾ ਜਥੇ ਸਾਹਿਬ ਨੇ ਕਿਹਾ ਜੀ ਹਾਂ ਨਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਪੂਰਵ ਕਰਦਾ ਹੈ ਕਿ ਆ ਧਾਰਮਿਕ ਜਗ੍ਹਾ ਨਾਲ ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਮੱਦਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਥੇ ਜ਼ਵਾਬਸਾਰ ਰਿਹਾ ਜਿਹੜੀ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ ਸੌਣਗੇ